ਉਹ ਐਰਕੀ ਬਰਗੰਡੀ ਬਾਜੀ ਉਹ ਦੂਸਰ ਦੀ ਮਾਮਾ ਜੋਤ ਦੇ ਕਬੂਤਰ ਵੀ ਉੱਡਣੇ।
ਆਹੋ ਪਤਾ ਮੈਨੂੰ, ਉੱਥੇ ਗੁਲਜ਼ਾਰ ਸਿਧਵਾਂ ਨੇ ਵੀ ਆਉਣਾ ਵਾ, ਉਹਨੇ ਵੀ ਛੱਡਣਾ ਕਬੂਤਰ।
ਆਪਣੇ ਪਿੰਡ ਦੇ ਤੇ ਇੱਕ ਦੂਜੇ ਦੇ ਚੋਰੀ ਕਰੀ ਜਾਂਦੇ ਆ।
ਆਹੋ ਯਾਰ, ਕਬੂਤਰ ਤੇ ਫਲਿਆਂ ਲਈ ਉਹ ਬਾਬਾ ਨਹੀਂ ਆ ਜਿਹੜਾ, ਉਹਦੇ ਕੋਈ ਉਹ ਨਸਲ ਏਟੀਐਮ ਕਬੂਤਰੀ ਏਟੀਐਮ।
ਰੌਲਾ ਤੇ ਬੜਾ ਹੀ ਵੇਖੀ, ਜੋਤ ਨੇ ਜਿੱਤਣਾ ਹੀ।
ਓ ਯਾਰ ਨਹੀਂ, ਗੁਲਜ਼ਾਰ ਸਿਧਵਾਂ ਨੇ ਜਿੱਤਣਾ, ਤੈਨੂੰ ਜ਼ਿਆਦਾ ਪਤਾ ਆ।
ਉਹ ਨਹੀਂ ਭਰਾਵਾ, ਜੋਤ ਨੇ ਜਿੱਤਣਾ ਵਾ।
ਜਾ ਇੱਥੇ ਤੂੰ ਲਿਖਾਲਾ ਮੇਰੇ ਤੋਂ ਗੁਲਜ਼ਾਰ ਸਿੱਧਵਾਂ ਜਾ ਵੇਖ ਲਈ ਤੂੰ, ਜਾ ਜਿੱਦਾਂ ਮਰਜ਼ੀ ਆਣਾ।
ਚੱਲ ਲੈ ਯਾਰ, ਜੋਤ ਨੇ ਜਿੱਤਣਾ ਹੀ। ਲੈ ਐਦਾਂ।
ਬਾਂਹ ਹੀ ਬੜੀ ਦੁਖਣ ਡਈ ਯਾਰ।
ਸੱਟ ਵਾਵਾ ਲੱਗ ਗਈ ਉਸਤਾਦ ਜੀ।
ਓ ਜੱਗੋ ਮਾਮਾ, ਕਾਲ ਪੁੱਛਾ ਕਿੱਧਰ ਲੈ ਚੱਲਿਆ ਹੋਏ? ਲਿਆ ਵਿਖਾ ਮਾੜਾ ਜਿਹਾ।
ਨਹੀਂ ਮਾਮਾ, ਤੁਸੀਂ ਮੁੜ ਕੇ ਖੁੱਡਿਆਂ 'ਚ ਕਬੂਤਰ ਕੱਢ ਲਿਆਉਂਦੇ।
ਜਾਓ ਜਾ, ਕਿਹੜਾ ਭੈਣੀ ਆ ਬੰਦਾ, ਅਸੀਂ ਕਬੂਤਰ ਕੱਢਦੇ ਆ, ਅਸੀਂ ਚੋਰ ਆ?
ਉਹ ਸਾਡੇ ਮੂੰਹ ਤੇ ਲਿਆ ਉਹਨੂੰ ਜਿਹੜਾ ਕਹਿੰਦਾ ਵਾ।
ਤੁਹਾਡੇ ਸਾਰੇ ਪਿੰਡ 'ਚ ਵਾੜਾ ਉੱਡਿਆ, ਤੁਸੀਂ ਆਂਦੇ ਆਂਦਾ ਹੀ ਕੋਈ ਨਹੀਂ। ਜਾ।
ਚੇਲਿਆ, ਜੋਰੇ ਕੋ ਛਤਰੀ ਲੈ ਆਵੀਂ, ਚੇਤੇ ਨਾਲ ਬਣ ਗਈ ਹੋਣੀ ਓ। ਠੀਕ ਆ।
ਲੈ ਮਗਰਾ, ਤੇਰਾ ਕਬੂਤਰ ਡਿੱਗਾ ਸੀ।
ਉਹ ਲੈ, ਇਹ ਕਿੱਥੇ ਡਿੱਗਾ ਈ ਓਏ?
ਉਹ ਟੈਂਚੀ ਤੇ ਡਿੱਗਾ ਸੀ।
ਉਹ ਜਾ ਗੁਰੂਆ, ਮੈਂ ਕੱਲ ਦਾ ਲੱਭਣ ਡਿਆ ਵਾਂ। ਮੈਂ ਤੈਨੂੰ ਕਿਹਾ ਸੀ ਨਾ, ਘੁੱਟ ਜਾ ਆਇਓ, ਹਨੇਰਾ ਆ ਜਾਣਾ ਈ ਓ ਤੇ ਕਬੂਤਰ ਲਾ ਲਈ ਛਤਰੀ ਤੋਂ। ਤੂੰ ਮਾਮਾ ਮੇਰੀ ਸੁਣੀ ਗਿਣੀ ਨਹੀਂ ਕੋਈ।
ਉਹ ਮੈਂ ਭਰਾਵਾ ਚਲ ਗਿਆ ਹਾਂ, ਪਾਥੀਆਂ ਢੱਕਣੀਆਂ ਸੀ।
ਆਹੋ, ਪਾਥੀਆਂ ਜਾਈ ਜ਼ਰੂਰੀ ਸੀ ਤੈਨੂੰ? ਇਹ ਨਹੀਂ ਜੇ ਮਰ ਜਾਂਦਾ ਤਾਂ ਫਿਰ ਕੌਣ ਜ਼ਿੰਮੇਵਾਰ ਸੀ?
ਉਹ ਨਹੀਂ, ਪੰਜ ਸੱਤ ਦਿਨ ਹੋ ਗਏ ਗੁਰੂਆ, ਧਿਆਨ ਜਿਹਾ ਨਹੀਂ ਦੇਣ ਡਿਆ ਜਾਨਵਰਾਂ ਵੱਲ।
ਉਹ ਮਗਰਾ, ਪਿੱਛੇ ਜੇ ਇਹਨੇ ਚੋਰੀ ਕਰਾਇਆ ਸੀ, ਕਿੱਡਾ ਸੋਹਣਾ ਸੀ ਬੱਚਾ ਉਹ।
ਆਹੋ, ਉਹ ਜਾ ਓਏ, ਉਹ ਉਤਲੇ ਕਬੂਤਰਾਂ ਦਾ ਪਾਣੀ ਬਦਲ ਜਾ ਕੇ, ਉਹ ਕੁੰਡਾ ਸਾਫ਼ ਕਰਦੀ ਮਾੜਾ ਜਿਹਾ ਚੇਤੇ ਨਾਲ, ਠੀਕ ਆ? ਜਾ ਵਗ ਜਾ।
ਉਹ ਮਗਰਾ, ਜਿਹੜਾ ਚੇਲਾ ਨਾ ਤੇਰਾ, ਤੇਰੇ ਨਾਲ ਮਾੜੀ ਕਰ ਗਿਆ ਈ। ਤੂੰ ਅਜੇ ਮੈਨੂੰ ਬਾਂਦਰ ਜੇ ਨੂੰ ਨਾਲ ਹੀ ਰੱਖਿਆ ਈ। ਤੂੰ ਮੈਨੂੰ ਰੱਖ, ਦੂਸਰਾ ਵਾਲੀ ਬਾਜੀ ਆਪਾਂ ਹੀ ਜਿੱਤਣੀ ਓ।
ਆ ਆ ਆ ਆ ਆ ਉਸਤਾਦ, ਦੂਸਰ ਦੀ ਬਾਜੀ ਵੀ ਆ ਗਈ ਆ, ਕਿੱਦਾਂ ਕਰੀਏ?
ਦੂਸਰ ਦੀ ਬਾਰੀ ਆਪਾਂ ਜਿੱਤਣੀ ਆ, ਜੋ ਮਰਜ਼ੀ ਹੋ ਜੇ ਕਾਲਿਆ, ਚਿੰਤਾ ਨਾ ਕਰ ਤੂੰ।
ਉਹ ਪਿਛਲੀ ਵਾਰ ਤੇ ਆਪਾਂ ਮੱਘਰ ਦਾ ਕਬੂਤਰ ਕੱਢ ਲਿਆ, ਐਰਕੀ ਤੇ ਐਂਟਰੀ ਵੀ ਪੰਜ ਹਜ਼ਾਰ ਆ। ਮੇਰਾ ਇਰਾਦਾ ਵਾ ਸਟੇਸ਼ਨ ਤੋਂ ਲੋਹਾ ਵੇਚ ਦਈਏ।
ਚੱਲ ਮਾਮਾ, ਅੱਗੇ ਪਿੰਡ 'ਚ ਥੂ ਥੂ ਹੋਣ ਡਈ ਆ, ਸਾਰੇ ਜਾਣੇ ਆਪਾਂ ਨੂੰ ਚੋਰ ਕਹਿਣ ਡੇ ਆ। ਕਮੇਟੀ ਨਾ ਚੁੱਕ ਲਈ?
ਚੁੱਕ ਲੋ ਫੇ ਕਮੇਟੀ ਕੇ।
ਯਾਰ, ਉਹਦੀ ਤੇ ਬੋਲੀ ਅਗਲੇ ਮਹੀਨੇ ਆ, ਕੋਈ ਹੋਰ ਜੁਗਾੜ ਦੱਸ।
ਡੇਲੀ ਵਾਲਾ ਲੋਨ ਨਾ ਲੈ ਲਈਏ?
ਲੋਨ? ਤੁਹਾਨੂੰ ਪਤਾ ਹੀ ਆ, ਕੰਮ ਕਾਰ ਅੱਜ ਕੱਲ੍ਹ ਮਿਲਦਾ ਨਹੀਂ। ਅਸੀਂ ਸੋਚਿਆ ਲੋਨ ਲੈ ਕੇ ਸਬਜ਼ੀ ਦਾ ਕੰਮ ਚਲਾ ਲੈਂਦੇ ਆ।
ਸਸਤੀ ਲੈ ਕੇ ਤੇ ਆਪਾਂ ਮਹਿੰਗੀ ਵੇਚ ਦਿਆ ਕਰਨੀ ਆ।
ਉਹ ਚੁੱਪ ਕਰ ਜਾ, ਹੁਣੇ ਨਾ ਵੇਚਦੀ, ਲੋਨ ਤੇ ਲੈ ਲਈਏ ਪਹਿਲਾਂ।
ਕੋਈ ਨਹੀਂ, ਇਹ ਲੋਨ ਤੁਹਾਨੂੰ ਮਿਲ ਜੂਗਾ। ਪਹਿਲਾਂ ਲਿਆ ਕੋਈ ਲੋਨ?
ਪਹਿਲੇ ਨਹੀਂ ਲੋਨ ਚੱਲਦਾ ਆਪਣਾ ਕੋਈ ਵੀ।
ਨਾ ਨਾ, ਅਸੀਂ ਨਹੀਂ ਭਰਾ।
ਆ ਪਹਿਲੀ ਵਾਰ ਲੋਨ ਲੈਣ ਲੱਗੇ ਅਸੀਂ।
ਠੀਕ ਆ, ਕੋਈ ਨਹੀਂ, ਲੋਨ ਮਿਲ ਜੂ ਤੁਹਾਨੂੰ, ਪਰ ਡੇਲੀ ਦਾ ਸੌ ਰੁਪਈਆ ਤਾਰਨਾ ਪੈਣਾ ਕਿਸ਼ਤ, ਠੀਕ ਆ?
ਕੋਈ ਨੀ, ਕਿਸ਼ਤ ਤੇ ਤਾਰਨੀ ਪੈਣੀ ਆ, ਜੇ ਪੈਸੇ ਲੈ ਪੈਸੇ ਮੋੜਨੇ ਤੇ ਪੈਣੀ ਆ। ਕੋਈ ਨੀ, ਤਾਰ ਜਾ ਕਰਾਂਗੇ ਕਿਸ਼ਤ ਅਸੀਂ। ਤੁਸੀਂ ਲੋਨ ਦਾ ਕੰਮ ਕਰਾਓ ਸਾਡਾ।
ਕੋਈ ਨਹੀਂ, ਮਿਲ ਜੂ।
ਵੀਰ ਜੀ, ਜੇ ਅੱਜੇ ਮਿਲ ਜੇ ਤੇ ਫਿਰ?
ਵੀਰੇ, ਇਹਨਾਂ ਚੀਜ਼ਾਂ ਨੂੰ ਟਾਈਮ ਲੱਗਦਾ, ਹੁਣੇ ਨਹੀਂ ਮਿਲਣਾ ਲੋਨ।
ਕਾਲਿਆ, ਇਹਨਾਂ ਚੀਜ਼ਾਂ ਨੂੰ ਟਾਈਮ ਲੱਗਦੇ ਆ, ਪਹਿਲੇ ਫਾਈਲ ਭਰੂਗਾ ਫੇਰ ਹੀ ਲੋਨ ਮਿਲੂਗਾ।
ਉਸਤਾਦ ਜੀ, ਕਬੂਤਰ ਕਿਹੜੇ ਟੌਪ ਦਾ ਜੀ?
ਉਹ ਚੁੱਪ ਕਰ ਜਾ, ਕਾਂ ਵਾ ਕਬੂਤਰ ਨਹੀਂ ਆ।
ਹਫ਼ਤਾ ਕੁ ਲੱਗੂਗਾ, ਆਪਣੇ ਪ੍ਰੂਫ ਵਗੈਰਾ ਲੈ ਕੇ ਤੇ ਉੱਥੇ ਆ ਜਾਓ ਦਫ਼ਤਰ, ਠੀਕ ਹੈ?
ਹਾਂਜੀ, ਚਲੋ ਠੀਕ ਹੈ।
ਠੀਕ ਹੈ ਜੀ, ਓਕੇ ਸਰ।
ਓਕੇ, ਕੋਈ ਨਹੀਂ, ਠੀਕ ਹੈ, ਕੋਈ ਨਹੀਂ, ਕੋਈ ਨਹੀਂ,
ਉਹ ਪੰਜ ਪੰਜ ਸੌ ਦੇ ਲਿਆਇਓ, ਠੀਕ ਆ ਨੋਟ? ਉਹ ਅੱਗੇ ਇੰਨੇ ਸੌਖੇ ਹੋ ਜਾਂਦੇ ਆ।
ਆਹੋ ਜੀ। ਰੁਕੋ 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 ਵੀਰ ਜੀ।
ਕੋਈ ਨਹੀਂ, ਭਰ ਦਾਂਗੇ ਫਾਈਲ, ਭਰ ਦਾਂਗੇ ਫਾਈਲ, ਕੋਈ ਨਹੀਂ। ਠੀਕ, ਹਾਂਜੀ, ਵਧੀਆ ਵਧੀਆ ਵੀਰੇ।
ਹੋਰ ਵੀਰ ਜੀ ਕੀ ਹਾਲ ਚਾਲ ਆ? ਤੇ ਗੁਰੂਆ ਤੁਸੀਂ ਬੰਦਾ ਇੱਕ ਬੰਦਾ ਵੇਖ ਕੇ ਲੋਨ ਦਿਆ ਕਰੋ, ਜਿਹੜਾ ਤੁਹਾਨੂੰ ਮਾੜਾ ਜਿਹਾ ਜੀ ਕਹਿ ਦਿੰਦਾ ਤੁਸੀਂ ਲੋਨ ਦੇ ਦਿੰਦੇ ਜੇ।
ਕੀ ਗੱਲ ਹੋ ਗਈ ਆ?
ਓਏ ਆ ਜਿਹੜੇ ਕੱਲ ਨਹੀਂ ਜਿਹਨਾਂ ਨੂੰ ਤੁਸੀਂ ਲੋਨ ਦੇਣ ਡਏ ਸੀ।
ਆ ਉਹ ਦੋ ਜਣੇ ਜਦ ਇੱਕ ਦੇ ਸੱਟ ਵੀ ਲੱਗੀ ਮੇਰੇ ਖਿਆਲ।
ਆਹੋ ਆਹੋ ਓਏ ਓਏ ਉਹਦੇ ਚੋਰ ਆ।
ਅੱਛਾ, ਹਾਂ
ਹੋਰ ਸਾਰੇ ਪਿੰਡ 'ਚ ਉਹਨਾਂ ਦਾ ਵਾੜਾ ਉੱਡਿਆ, ਸਾਡਾ ਕਬੂਤਰ ਚੋਰੀ ਕੀਤੇ ਉਹਨਾਂ ਨੇ।
ਯਾਰ, ਲੱਗਦਾ ਵੀ ਮੈਨੂੰ ਨਾ ਉਹ ਇੱਕ ਮੁੰਡਾ ਵਿੱਚ ਆਂਦਾ ਸੀ, ਉਹ ਜਿਹੜਾ ਛਾਤੀ ਵਾਲਾ ਨਹੀਂ ਸੀ ਪੱਟੀ ਵੱਜੀ, ਉਹ ਕਬੂਤਰਾਂ ਕਬਾਤਰਾਂ ਦੀ ਗੱਲ ਕਰਦਾ ਸੀ।
ਉਹ ਮਾਮਾ, ਸਿਰੇ ਦੇ ਚੋਰ ਵੱਜਦੇ ਈ ਓ ਪਿੰਡ 'ਚ, ਤੇ ਉਹਨਾਂ ਖੁੱਡੇ ਖਾਲੀ ਕਰਤੇ, ਤੂੰ ਉਹਨਾਂ ਨੂੰ ਲੋਨ ਦਿੰਦਾ ਫਿਰਦਾ।
ਓਏ ਉਹਦੇ ਚੋਰ ਆ।
ਅੱਛਾ
ਹੋਰ ਸਾਰੇ ਪਿੰਡ ਦੀਆਂ ਕਮੇਟੀਆਂ ਮਾਰੀਆਂ ਉਹਨਾਂ ਨੇ।
ਅੱਛਾ,
ਆਹੋ ਤੇ ਤੁਸੀਂ ਉਹਨਾਂ ਨੂੰ ਲੋਨ ਦੇ ਤੇ ਲੱਗੇ ਜੇ।
ਕੰਮ ਕੀ ਕਰਦੇ ਆ?
ਉਹ ਕੰਮ ਕੁੰਮ ਕੋਈ ਨਹੀਂ ਕਰਦੇ, ਚੋਰੀਆਂ ਹੀ ਕਰਦੇ ਹੀ ਉਹ। ਇਧਰੇ ਉਹਨਾਂ ਨੇ ਤੁਹਾਡੇ ਪੈਸਿਆਂ ਦਾ ਕਬੂਤਰ ਲਿਆਉਣਾ ਹੀ। ਆਹੋ ਉਹਨਾਂ ਨੂੰ ਲੋਨ ਲੂਨ ਨਾ ਦਿਓ, ਠੀਕ ਆ?
ਨਹੀਂ ਗੁਰੂਆ, ਚੰਗਾ ਆਇਆ ਤੂੰ ਮੈਨੂੰ ਦੱਸਤਾ ਹੀ। ਉਹ ਕੋਈ ਨਹੀਂ, ਮੈਂ ਮੈਂ ਕੋਈ ਨਹੀਂ, ਬਹੁਤ ਧੰਨਵਾਦ।
ਆਹੋ ਠੀਕ ਆ, ਚਲੋ ਠੀਕ ਠੀਕ, ਹਾਂਜੀ ਹਾਂਜੀ ਠੀਕ ਆ।
ਕੋਈ ਨਹੀਂ, ਦਿੰਦਾ ਮੈਂ ਨਾ ਚੈੱਕ ਕੱਟ ਕੇ। ਠੀਕ ਆ, ਵਧੀਆ, ਚੰਗਾ ਕੀਤਾ।
ਇਸ ਤਰ੍ਹਾਂ ਸੂਤਰ ਰਹਿਣਾ ਹੀ ਉਹਨਾਂ ਨੇ, ਸਾਲੇ ਬਣੇ ਆ ਲੋਨ ਦੇ।
ਉਸਤਾਦ ਜੀ, ਚਾਰ ਦਿਨ ਹੋ ਗਏ ਆ, ਲੋਨ ਵਾਲੇ ਨੇ ਕੋਈ ਪਤਾ ਪੁਤਾ ਨਹੀਂ ਦੱਸਿਆ ਆਪਾਂ ਨੂੰ।
ਆਹੋ ਯਾਰ, ਮੈਨੂੰ ਤਾਂ ਚੇਤਾ ਨਹੀਂ ਰਿਹਾ। ਲਿਆ ਫੋਨ ਤੇ ਲਾ ਕੇ ਵੇਖੀਏ।
ਹਲੋ।
ਹੈਲੋ ਭਾਜੀ, ਆਏ ਨਹੀਂ ਤੁਸੀਂ? ਤੁਸੀਂ ਕਹੇ ਚੌਂਕ ਦਿਨਾਂ ਤੱਕ ਮਿਲ ਜੂਗਾ ਲੋਨ। ਕਿਉਂ, ਗੱਲ ਕੀ ਹੋਈ ਹੈ? ਗੱਲ ਤੇ ਦੱਸੋ। ਕਿੰਨੇ ਕਿਹਾ ਤੁਹਾਨੂੰ? ਨਾਂ ਤੇ ਦੱਸੋ ਬੰਦੇ ਦਾ। ਮੱਗਰ ਨਾਂ ਦੇ ਬੰਦੇ ਨੇ। ਆਰਾ ਕਰਦੇ ਆ ਗੱਲ।
ਉਸਤਾਦ ਜੀ, ਤੁਸੀਂ ਵਧੀਆ ਕੀਤਾ ਏ ਲੋਨ ਵਾਲੇ ਨੂੰ ਦੱਸ ਕੇ, ਨਹੀਂ ਤੇ ਉਹਦੇ ਚੋਰੇ ਤੇ ਪੈਸੇ ਮਰ ਜਾਣੇ ਸੀ।
ਕਈ ਬੰਦਿਆਂ ਨੂੰ ਦੂਜਿਆਂ ਦੇ ਕੰਮ ਵਿਗਾੜ ਕੇ ਬੜੀ ਖੁਸ਼ੀ ਮਿਲਦੀ ਆ।
ਉਸਤਾਦ ਜੀ, ਤੁਹਾਨੂੰ ਕਹਿੰਦੇ ਜੇ।
ਤੈਨੂੰ ਕਹਿਣ ਡਿਆ ਓਏ?
ਤੈਨੂੰ ਕਹਿਣ ਡਿਆ ਵਾਂ।
ਮੈਂ ਕਿਹੜਾ ਕੰਮ ਵਿਗਾੜਿਆ ਤੇਰਾ?
ਲੋਨ ਵਾਲੇ ਨੂੰ ਕਾਹਤੋਂ ਫੋਨ ਲਾਇਆ ਈ?
ਮੈਨੂੰ ਕਹਿਣ ਡਿਆ ਵਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਪਹਿਲਾਂ, ਤੁਸੀਂ ਵੀ ਇਦਾਂ ਹੀ ਕਰ ਦਿੰਦੇ।
ਕੋਈ ਨਾ, ਆ ਗਈ ਬਾਜੀ, ਲੱਗ ਜੂ ਪਤਾ ਕੌਣ ਕਿੰਨੇ ਕ ਪਾਣੀ ਚ ਆ।
ਲੱਗ ਜੂਗਾ।
ਉਸਤਾਦ ਜੀ, ਇਹਨਾਂ ਨਾਲ ਪਿਛਲਾ ਹਿਸਾਬ ਕਿਤਾਬ ਵੀ ਕਰੀਏ ਪੂਰਾ।
ਓਏ ਤੂੰ ਤੇ ਬੋਲਣਾ ਓਏ, ਤੇਰਾ ਨੂੰ ਸਾਰਾ ਪਤਾ ਵਾ। ਹਾਂ, ਤੂੰ ਉਹ ਮੱਗਾ ਜਿਹਾ, ਤੂੰ ਬੜੀ ਚਾਤਰੀ ਕਰਦਾ ਵਾ।
ਉਹ ਕਾਲਿਆ, ਚੁੱਪ ਕਰ ਜਾ, ਨਹੀਂ ਤੇ ਮੈਂ ਧੁੰਨੀ ਦੇ ਡੰਡੀ ਵੜਦਾ। ਨਹੀਂ।
ਉਹ ਤੇਰੇ ਕੋਲ ਮੈਂ ਜੇਬੀ ਚ ਪਾ ਕੇ ਲੈ ਆਨਾ ਵਾ।
ਜੈਕੀ, ਇੱਕ ਮੇਰੀ ਗੱਲ ਨੋਟ 'ਚ ਰੱਖੀ, ਝੂਠ ਦੇ ਸਿਰ ਤੇ ਰਾਜ ਨਹੀਂ ਹੁੰਦੇ ਤੇ ਚਿੜੀਆਂ ਕਾਂ ਕਦੇ ਬਾਜ ਨਹੀਂ ਹੁੰਦੇ। ਤੇ ਇੱਕ ਪਰ ਇਹ ਵੀ ਗੱਲ ਹੈਗੀ ਓ, ਜੇ ਦੂਸਰੇ ਦੀ ਬਾਜੀ ਮੈਂ ਜਿੱਤ ਗਿਆ ਤੇ ਤੈਨੂੰ ਫੇਰ ਜਗਰਾਤੇ ਹੀ ਕਰਨੇ ਪੈਣੇ ਈ ਓ।
ਚੱਲ ਠੀਕ ਆ, ਤੇ ਜੇ ਐਕਟੀ ਬਾਜੀ ਅਸੀਂ ਜਿੱਤ ਗਏ ਤੇ ਤੈਨੂੰ ਤੇਰੇ ਸਾਰੇ ਕਬੂਤਰ ਵੇਚਣੇ ਪੈਣੇ। ਇੱਕ ਵਾਰ ਫੇਰ ਸੋਚ ਲਾ, ਆ ਸਾਰੇ ਬੰਦੇ ਸੁਣਦੇ ਹੀ।
ਠੀਕ ਹੈ ਉਸਤਾਦ ਜੀ।
ਉਹ ਕਰ ਦੋ ਯਾਰ ਹੱਲ ਕੋਈ ਹੈਗਾ ਤੇ ਔਖਾ ਆ। ਚੱਲ ਠੀਕ ਆ ਫਿਰ, ਮੈਂ ਸਖੇ ਨੂੰ ਪੁੱਛਦਾ ਇੱਕ ਵਾਰੀ। ਹੈਲੋ, ਹਾਂ ਸਖੇ ਬਾ, ਕੀ ਹਾਲ ਚਾਲ ਆ? ਕਬੂਤਰ ਦੇ ਯਾਰ ਦੂਸਰਾ ਵਾਲਾ ਕੋਈ ਇੱਕ। ਉਹ ਨਹੀਂ ਯਾਰ, ਉਹ ਤੇ ਚੋਰੀ ਹੋ ਗਿਆ ਉਦੋਂ, ਉਹ ਕੰਮ ਅੜੀ ਜੋੜਾ ਵਾ। ਚੱਲ ਠੀਕ ਆ ਫਿਰ।
ਬਿੱਜੂ ਆਇਆ ਨਾ ਨਾ ਕਬੂਤਰ ਚੋਰੀ ਕਰਾਉਣਾ ਤਾਂ ਉਸਤਾਦ ਨੂੰ ਕਿਸੇ ਤਰਲੇ ਨਹੀਂ ਕੱਢਣੇ ਪੈਣੇ।
ਤੂੰ ਕੀ ਆ ਪਾਉਣੇ, ਇੱਕੋ ਗੱਲ ਕਰੀਏ ਨਾ ਬਾਰ-ਬਾਰ। ਮਾਫੀ ਮੰਗਦੇ ਲਈ ਸੀ ਉਸਤਾਦ ਕੋ ਮੈਂ।
ਤੇਰੀ ਮਾਫੀ ਨਾਲ ਕਬੂਤਰ ਨੇ ਵਾਪਸ ਥੋੜਾ ਆਣਾ, ਤੂੰ ਤਾਂ ਨਗਾਤਾ ਨਾ ਉਹਨੂੰ ਛੇੜਾ।
ਉਹ ਯਾਰ ਚੁੱਪ ਕਰੋ ਤੁਸੀਂ, ਮੈਂ ਕਰ ਲੈਣਾ ਆਪੇ ਕੋਈ ਹੱਲ, ਵਾਧੂ ਬੰਦੇ ਮੇਰੇ ਕੋਲ।
ਉਸਤਾਦ ਜੀ ਨੂੰ ਕੱਢੋ ਪਾਉਣੇ ਇਹਨੂੰ ਬਾਹਰ।
ਕੱਢਣਾ ਤੇ ਉਹਨੂੰ ਚਾਹੀਦਾ ਜਿਹਨੇ ਗੱਦਾਰੀ ਕੀਤੀ ਆ, ਰੱਖਣਾ ਤੇ ਉਹਨੂੰ ਚਾਹੀਦਾ ਜਿਹੜਾ ਗੁੱਡੇ ਦੀ ਸਫਾਈ ਕਰਨ ਡਿਆ ਵਾ।
ਉਸਤਾਦ ਜੀ ਕਿੰਨਾ ਬੋਲਣ ਦਿਆ ਵਾ, ਭਜਾਓ ਇਹਨੂੰ ਘਰੇ।
ਉਹ ਜਾ ਬਾਗਿਆ, ਤੇਰੀ ਮਾਤਾ ਲੱਭਣ ਨਹੀਂ ਕਰੇ ਤੈਨੂੰ।
ਉਸਤਾਦ ਜੀ, ਹੁਣ ਆਪਾਂ ਨੂੰ ਫੇਰ ਜਗਰਾਤੇ ਹੀ ਕਰਨੇ ਪੈਣਗੇ। ਮੈਂ ਨਾ ਵਾ ਦੋ ਕੁ ਬੰਦੇ ਆਪਾਂ ਹੋਰ ਲਾ ਲਈਏ ਗੜਵੀ ਗੁੜਵੀ ਵਜਾਉਣ ਨੂੰ।
ਹੂੰ ਇੰਨੇ ਮਾੜੇ ਦਿਨ ਨਹੀਂ ਆਏ ਜੇ ਜੈਕੀ ਦੇ। ਟੈਂਕੀ ਤੋਂ ਮੈਂ ਫੜਾਂ ਕਬੂਤਰ, ਨਾ ਕੋਈ ਕੰਮ ਨਾ ਕੋਈ ਕਾਜ, ਨਾ ਆ ਮੇਰਾ ਜੈਕੀ ਕਬੂਤਰਬਾਜ਼।
ਜੈਕੀ ਕਬੂਤਰਬਾਜ਼। ਹੁਣ ਆਪਾਂ ਕਰਨਾ ਕੀ ਆ ਪਰ?
ਕਾਲਾ ਤੂੰ ਟੈਨਸ਼ਨ ਨਾ ਲੈ, ਪਿਛਲੀ ਵਾਰੀ ਵੀ ਆਪਾਂ ਜਿੱਤੇ ਹਨਾ ਤੇ ਐਤਕੀ ਵੀ ਆਪਾਂ ਜਿੱਤਣਾ ਵਾ, ਭਾਵੇਂ ਜਿਹੜੀ ਮਰਜ਼ੀ ਹੱਦ ਤੱਕ ਜਾਣਾ ਪਵੇ। ਉਹ ਕਾਲਾ ਉਹਨੇ ਕਦੋਂ ਕੰਮ ਆਉਣਾ ਵਾ? ਆ ਲੈ ਚੱਲੀਏ। ਉਹ ਮੜਾ ਧਿਆਨ ਰੱਖੀ, ਆ ਗਈ ਹੁਣੇ। ਐ ਪਾਈ ਜਾਂਦੇ ਹੋ ਦਾਣੇ ਜਾਨਵਰਾਂ ਨੂੰ, ਬੜੇ ਚਿਰਾਂ ਬਾਅਦ ਮਿਲੇ ਆ। ਗੱਲ ਆ ਗਈ ਆੜੀ ਤੇ।
ਉਹ ਗੱਲ ਕੀ ਹੋਈ ਆ? ਗੱਲ ਤੇ ਦੱਸ।
ਉਹ ਮੱਗਰ ਨਹੀਂ ਆ, ਉਹ ਬੜਾ ਵੱਧ ਘੱਟ ਬੋਲਿਆ ਵਾ, ਤੇ ਮੈਂ ਕਿਹਾ ਯਾਰਾਂ ਦੋਸਤਾਂ ਨੇ ਕਦੋਂ ਕੰਮ ਆਉਣਾ ਵਾ। ਉਹ ਕਬੂਤਰ ਦੋ ਮੈਨੂੰ ਜਿਹੜਾ ਜੋਤ ਕੋਲ ਲਿਆਂਦਾ ਸੀ, ਤੇ ਕੋਈ ਨਹੀਂ ਪੈਸਿਆਂ ਦਾ ਆਂਡਾ ਸਾਂਡਾ ਕਰ ਲਾਂਗੇ।
ਆਂਡਾ ਸਾਂਡਾ ਕੋਈ ਨਹੀਂ, ਤੂੰ ਆਪਣਾ ਬੰਦਾ ਵਾ। ਇੱਕ ਦਾ ਮੈਂ ਲਿਆਂਦਾ ਸੀ, ਤੂੰ ਸੱਤਰ ਦੇ ਦੀ।
ਉਹ ਚਾਚਾ ਸੱਤਰ ਕਿੱਥੋਂ ਦੇ ਦਈਏ ਗੁਰੂਆ? ਪੰਜ ਹਜ਼ਾਰ ਦਾ ਅਸੀਂ ਲੋਨ ਪਾਸ ਕਰਾਇਆ, ਸਾਡਾ ਤੇ ਉਹ ਪਾਸ ਨਹੀਂ ਹੋਇਆ, ਤੈਨੂੰ ਸੱਤਰ ਕਿੱਥੋਂ ਦੇ ਦਈਏ?
ਬਹੂ ਤੂੰ ਕੋਈ ਭਰਤੀ ਭੁਰਤੀ ਵੇਖ ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਵਾ?
ਉਹ ਭਰਾਵਾ ਮੈਂ ਅੱਠ ਹੀ ਕੀਤੀਆਂ ਵਾ।
ਤੇ ਕੋਈ ਬਿਲਡਿੰਗ ਦਾ ਕੰਮ ਹੀ ਸਿੱਖ ਲੈ।
ਚਾਚਾ ਫੜ ਲਿਆ ਮੈਂ ਕਬੂਤਰ ਫਿਰ।
ਨਹੀਂ, ਬਹਿ ਜਾ ਬਹਿ ਜਾ।
ਉਹ ਚਾਚਾ ਇੰਨੀ ਪੁਰਾਣੀ ਸਾਂਝ ਆਪਣੀ ਗੁਰੂਆ, ਇੱਕ ਕਬੂਤਰ ਨਹੀਂ ਦੇ ਸਕਦਾ?
ਸੱਤਰ ਤੈਨੂੰ ਦੱਸਿਆ ਵਾ।
ਚਾਚਾ ਸੱਤਰ ਨਹੀਂ ਉਹ ਮੈਂ ਦੇਣਾ, ਨਾ ਤੇਰੀ ਨਾ ਮੇਰੀ।
ਰੁਪਈਆ ਦਊਂਗਾ ਦੋ ਹਜ਼ਾਰ।
ਉਸਤਾਦ ਤੈਨੂੰ ਮੈਂ ਕਿਹਾ ਵੀ ਵੀਹ ਹਜ਼ਾਰ ਕਹਿ ਦੇ, ਤੂੰ ਦੋ ਹਜ਼ਾਰ ਕਹਿ ਕੇ ਡੰਡ ਲਾਤੀ ਸਾਰੀ।
ਉਹ ਕਾਲਿਆ ਵੀਹ ਹਜ਼ਾਰ ਕਿੱਥੋਂ ਆਉਣਾ, ਮੇਰੇ ਕੋਲ ਤਾਂ ਦੋ ਹਜ਼ਾਰ ਵੀ ਨਹੀਂ ਹੈਗਾ।
ਹੁਣ ਕੀ ਕਰੀਏ ਭਰਾਵਾ, ਕਬੂਤਰਾਂ ਬਦਲੇ ਚੋਰੀਆਂ ਥੋੜਾ ਕਰਨ ਡੈ ਬਣੀਆਂ ਵਾ।
ਅੱਜ ਫੇਰ ਕਿੱਥੇ ਦਫਾ ਹੋ ਚੱਲਿਆ ਏਂ? ਰੱਖੜੀਆਂ ਲੈ ਕੇ ਜਾਣਾ ਸੀ ਮੈਂ।
ਓਹੋ, ਕਰਤਾ ਨਾ ਕਲੈਣ ਬੁਣਾ ਮਗਰੋਂ ਆਵਾਜ਼ ਮਾਰ ਕੇ, ਮੈਂ ਬੜੇ ਜ਼ਰੂਰੀ ਕੰਮ ਚੱਲਿਆ ਹਾਂ। ਓ ਚੱਲਿਆ, ਉਹ ਕੱਪੜੇ ਫੜ ਕੋਈ ਮੋਟਰਸਾਈਕਲ ਤੇ ਮਾਰ ਯਾਰ।
ਉਸਤਾਦ, ਕੱਪੜਾ ਲੱਭਾ ਨਹੀਂ ਹੂੰ, ਆ ਚੁੰਨੀ ਜੀ ਮਾਰ ਦਈਏ।
ਵੇ ਟਿੱਡੇ ਆ ਜਾ, ਮੇਰੀ ਨਵੀਂ ਚੁੰਨੀ ਨਾ ਖਰਾਬ ਕਰਦੀ, ਕੱਲ ਹੀ ਲੈ ਕੇ ਆਈ ਆ ਮੈਂ।
ਜੇ ਇਹ ਨਵੀਂ ਤੇ ਫਿਰ ਪੁਰਾਣੀ ਕਿਹਨੂੰ ਕਹਿੰਦੇ ਆ?
ਓ ਯਾਰ, ਇਹਨੇ ਇਦਾਂ ਬੋਲੀ ਜਾਣਾ, ਤੂੰ ਮਾਰ ਕੱਪੜਾ ਗਾਂਹ ਯਾਰ।
ਇਹਨਾਂ ਨੇ ਨਹੀਂ ਕਦੀ ਮੇਰੀ ਗੱਲ ਮੰਨੀ, ਸਾਰਾ ਸਿਆਪਾ ਹੀ ਕਬੂਤਰਾਂ ਦਾ ਆ।
ਉਸਤਾਦ, ਮੋਟਰਸਾਈਕਲ ਤੇ ਮੈਂ ਸਾਫ਼ ਕਰ ਦਿੰਨਾ, ਜੇ ਕਿਤੇ ਮੋਟਰਸਾਈਕਲ ਚਲਾਉਣ ਦੇਵੇ ਨਾ, ਹਵਾ ਜੀ ਗੱਲਾਂ ਕਰਾਉਂ, ਹਵਾ ਜੀ।
ਉਹ ਨਹੀਂ ਨਹੀਂ, ਤੈਨੂੰ ਨਹੀਂ ਚਲਾਉਣ ਦੇਣਾ। ਉਹ ਨਾ ਨਾ ਗੱਲ ਹੋਵੇ, ਜਾਣਾ ਕਾਰਾਂ 'ਚ ਤੇ ਆਉਣਾ ਅਖਬਾਰਾਂ 'ਚ। ਤੂੰ ਪਤਾ ਕੀ ਕਰ, ਤੂੰ ਮੇਲੇ 'ਚੋਂ ਲੈ ਮੋਟਰਸਾਈਕਲ, ਉਹ ਜਿਹੜਾ ਪਛਾਣ ਕਰਕੇ ਨਹੀਂ ਛੱਡੀਦਾ, ਉਹ ਚਲਾਇਆ ਕਰ ਤੂੰ।
ਲੈ ਉਸਤਾਦ, ਤੂੰ ਤੇ ਮਜ਼ਾਕ ਜਾ ਕਰੀ ਜਾਨਾ। ਲੈ ਮੋੜਾ ਘੋੜਾ ਇੰਨਾ ਫੜਾਈ, ਸਿੱਧੇ ਰੋਡ ਤੇ ਫੜਾ ਦੀ।
ਉਹ ਚੱਲ ਠੀਕ ਆ। ਹਾਂਜੀ ਹਾਂਜੀ, ਆਵੇ ਆਉਣ ਲੱਗੇ ਆ। ਚੱਲ ਯਾਰ, ਬੂਹਾ ਖੋਲ, ਚੱਲੀਏਗਾ।
ਹੁਣ ਤੇ ਫੜਾ ਦੇ, ਹੁਣ ਤੇ ਰੋਡ ਖਾਲੀ ਸਾਰਾ।
ਉਹ ਨਹੀਂ ਨਹੀਂ,
ਇਧਰ ਉਸਤਾਦ, ਸਪਲੈਂਡਰ ਮੈਂ ਚਲਾਇਆ, ਬੁਲਟ ਮੈਂ ਚਲਾਇਆ, ਹੀਰੋ ਹੋਂਡਾ ਮੈਂ ਚਲਾ, ਕਿਹੜਾ ਮੋਟਰਸਾਈਕਲ ਨਹੀਂ ਚਲਾਇਆ? ਫੜਾ ਦੇ ਸਰ, ਉਸਤਾਦ ਫੜਾ ਦੇ।
ਓਏ ਉਹ ਸੁੱਟਣਾ ਨਹੀਂ, ਫੜਾਉਣਾ ਫੜਾਉਣਾ ਮਾਮਾ ਸੁੱਟਣਾ, ਉਹ ਖਲੋ ਜਾ।
ਉਸਤਾਦ, ਧਿਆਲਾ ਇੱਕਰੀ ਗੁਰੂ ਪੀਰ ਜਿਹੜਾ ਧਿਆਉਣਾ ਹੀ।
ਉਹ ਬਾਊ, ਜੋਤਵੀਰ ਕਿੱਥੇ ਆ?
ਜੋਤ ਬਾਈ ਅੰਦਰ ਹੈ ਜੀ।
ਉਹਨੂੰ ਕਹ ਖਡੂਰ ਸਾਹਿਬ ਤੋਂ ਮੱਘਰ ਆਇਆ ਵਾ।
ਤੁਸੀਂ ਇੱਥੇ ਖੜੋ, ਮੈਂ ਬੁਲਾ ਕੇ ਲਿਆਉਣਾ।
ਹਾਂ, ਬੁਲਾ ਕੇ ਲਿਆਈ।
ਬਾਈ ਜੀ, ਖਡੂਰ ਸਾਹਿਬ ਤੋਂ ਬਾਹਰ ਮੱਘਰ ਹੋਣੀ ਆਏ ਆ ਜੀ।
ਬਿਠਾਓ ਉਹਨਾਂ ਨੂੰ, ਚਾਹ ਪਾਣੀ ਪਿਆਓ ਜਦ ਤੱਕ ਮੈਂ ਆਉਣਾ।
ਠੀਕ ਹੈ ਬਾਈ ਜੀ, ਬੈਠੋ ਤੁਸੀਂ, ਆਉਂਦੇ ਆ ਵੀਰ ਹੁਣੀ।
ਓ ਬੱਲੇ, ਕਿਵੇਂ ਆ ਮੱਗਰਾ? ਠੀਕ ਠਾਕ ਆ? ਹੋਰ ਚਾਹ ਪਾਣੀ ਪੀਤਾ?
ਹਾਂਜੀ ਹਾਂਜੀ, ਪੀ ਲਿਆ।
ਕਿਵੇਂ ਆਉਣੇ ਹੋਏ?
ਜੋਤ ਭਾ, ਗੱਲ ਏਦਾਂ ਆ, ਬਾਜੀ ਆ ਗਈ ਆ ਸਿਰ ਧੜ ਦੀ।
ਬੈਠੋ।
ਉਹ ਜਿਨ੍ਹਾਂ ਨੇ ਪਹਿਲੇ ਵਾਰੀ ਆਪਣਾ ਕਬੂਤਰ ਨਹੀਂ ਚੋਰੀ ਕੀਤਾ, ਐਰ ਕੀ ਉਹ ਫੇਰ ਬੜਾ ਭੁੜਕਣ ਡਏ ਆ। ਤੇ ਜਾਨਵਰ ਮੈਨੂੰ ਉਹ ਦੇ ਜਿਹੜਾ ਤੀਸਰ ਪਾਵੇ, ਪਤਾ ਲੱਗ ਜੇ ਉਹਨਾਂ ਨੂੰ ਕਿ ਨਸਲਾਂ ਕੀ ਹੁੰਦੀਆਂ ਵਾ।
ਦੇਖ ਬਾਈ, ਕਬੂਤਰ ਮੈਂ ਤੈਨੂੰ ਪੂਰਾ ਟੌਪ ਦਾ ਦਊਂਗਾ, ਪਰ ਮੇਰੀ ਇੱਕ ਗੱਲ ਯਾਦ ਰੱਖੀ, ਸ਼ੌਂਕ ਨੂੰ ਸ਼ੌਂਕ ਹੀ ਰਹਿਣ ਦੀ, ਇਹਨੂੰ ਲੜਾਈ 'ਚ ਨਾ ਬਦਲਿਓ। ਜਾਓ ਛੋਟੇ, ਉਹ ਜਿਹੜੀ ਕਬੂਤਰੀ ਆਪਣੀ ਬਰਗੰਡੀ ਜਿੱਤੀ ਸੀਗੀ ਨਾ, ਜਾ ਉਹਦਾ ਪੁੱਤ ਲੈ ਕੇ ਆ। ਇਹ ਜੋ ਕਬੂਤਰ ਮੈਂ ਤੈਨੂੰ ਦਿੱਤੇ ਆ ਨਾ ਮੱਗਰਾ, ਇਹ ਤਿੰਨ ਬਾਜੀਆਂ ਵਧੇ ਹੋਏ ਕਬੂਤਰ ਆ ਤੇ ਅਜੇ ਤੱਕ ਇਹਨਾਂ ਨੇ ਕਿਸੇ ਨਾਲ ਬਾਜੀ ਸਾਂਝੀ ਨਹੀਂ ਕੀਤੀ, ਤੇ ਮੇਰਾ ਬਾਈ ਬਣ ਕੇ ਇਹਨਾਂ ਦਾ ਖਿਆਲ ਰੱਖੀ।
ਚਲੋ ਠੀਕ ਹੈ ਵੀਰ ਜੀ ਫਿਰ।
ਮੈਂ ਕਹਿੰਦਾ ਅੱਜ ਉਰੇ ਰੁਕਦੇ, ਸ਼ਾਮ ਨੂੰ ਪੈਗ ਪੁੱਗ ਲਾਉਂਦੇ।
ਉਹ ਨਹੀਂ, ਹੁਣ ਤੇ ਜਿੱਤ ਕੇ ਆਵਾਂਗੇ।
ਚੱਲ ਕੋਈ ਨਾ, ਬਾਕੀ ਜੇ ਕਿਸੇ ਵੀ ਚੀਜ਼ ਦੀ ਲੋੜ ਹੋਈ ਬਾਈ ਨੂੰ ਯਾਦ ਕਰੀਂ, ਆਪਾਂ ਹੈਗੇ ਆ।
ਠੀਕ ਆ, ਚੱਲ ਚੱਲੀਏ। ਚੰਗਾ ਵੀਰ ਜੀ। ਹੁਣ ਬਣਨੀ ਉਹ ਗੱਲ ਚੇਲਿਆ, ਆ ਤਾਂ ਕਰਾਉਣੀ ਆ ਆਪਾਂ ਪੂਰੀ ਹੁਣ ਇਹਨਾਂ ਨੂੰ। ਕਿਹੜਾ ਕਿਹੜਾ ਤੂੰ
ਉਸਤਾਦ ਮੈਂ ਹੀ ਆ ਯਾਰ, ਸਰਲਾ ਮਾਰਨ ਉੱਠਿਆ ਯਾਰ, ਤੈਨੂੰ ਭੁਲੇਖੇ ਹੀ ਪੈਂਦੇ ਰਹਿੰਦੇ ਯਾਰ।
ਚੱਪਾ ਜਾ ਕਰੇ।
ਯਾਰ ਅੱਧੀ ਰਾਤ ਹੋਈ, ਹੁਣ ਜਾਣਾ ਯਾਰ ਮੈਂ।
ਉਹ ਤੂੰ ਸਵੇਰੇ ਆ ਜੀ ਯਾਰ, ਜਾ। ਕਬੂਤਰ ਤੇ ਵੇਖਿਆ ਕਰੀ ਹੈਗਾ ਆ, ਸ਼ੁਕਰ ਆ।
ਉਸਤਾਦ ਅੱਜ ਬੜੀ ਐਂਡ ਲਾਈ ਹੂੰ।
ਹਾਂ, ਕਿੱਦਾਂ ਚੇਲਿਆ, ਆ ਗਿਆ ਵਾ?
ਹਾਂਜੀ ਆ ਗਿਆ।
ਓਏ ਆ ਕਬੂਤਰ ਤੇ ਆਪਾਂ ਜੈਕੀ ਹੁਣਾਂ ਦੀ ਅੜੀ ਭੰਨਣ ਲਈ ਲਿਆਂਦੇ ਆ, ਤੇ ਆਪਾਂ ਜਿੰਨਾ ਵੀ ਇਨਾਮ ਨੂੰ ਜਿੱਤਿਆ ਨਾ, ਆਪਾਂ ਸਾਰਾ ਜੋਤ ਨੂੰ ਦੇਣਾ ਵਾ। ਗੁਰੂਆ ਇੰਨਾ ਸਾਥ ਦੇਣ ਡਿਆ ਵੇਲਾ ਬੰਦਾ ਆਪਣਾ।
ਤਾਂ ਸਹੀ ਗੱਲ ਤੇਰੀ, ਪਰ ਮੈਨੂੰ ਬੰਦਾ ਬੜਾ ਘੈਂਟ ਲੱਗਾ ਈ ਉਹ।
ਉਹ ਚੇਲਿਆ, ਹੁਣ ਦੀ ਨਹੀਂ ਗੱਲ, ਉਹ ਬੜੀ ਪੁਰਾਣੀ ਸਾਂਝ ਆ ਸਾਡੀ ਜੋਤ ਨਾਲ। ਮੈਂ ਵੀ ਨਹੀਂ ਕਦੀ ਉਹਨੂੰ ਕਿਸੇ ਚੀਜ਼ ਤੋਂ ਨਾ ਕੀਤੀ। ਉਹ ਜਾ ਗਾ ਗੁਰੂਆ, ਟਾਈਮ ਬੜਾ ਹੋ ਗਿਆ ਈ, ਉਹ ਚੱਲੀਏ ਬਾਜੀ ਤੇ ਕੱਢ ਕੇ ਲਿਆ ਕਰੀ ਬਾਜ ਦੇ ਬੱਚੇ।
ਸ਼ੌਂਕ ਕਬੂਤਰ ਬਾਜੀ ਦਾ ਬਾਜੀ ਦਾ। ਉਸਤਾਦ ਕਬੂਤਰ ਤੇ ਆਣੀਗਾ।
ਹੈਂ?
ਤੇ ਮੇਰਾ ਬਾਈ ਬਣ ਕੇ ਇਹਨਾਂ ਦਾ ਖਿਆਲ ਰੱਖੀ, ਤੇ ਮੇਰਾ ਬਾਈ ਬਣ ਕੇ ਇਹਨਾਂ ਦਾ ਖਿਆਲ ਰੱਖੀ, ਤੇ ਮੇਰਾ ਬਾਈ ਬਣ ਕੇ ਇਹਨਾਂ ਦਾ ਖਿਆਲ ਰੱਖੀ।